ਅੱਜ ਭਾਰਤੀ ਜਨਤਾ ਪਾਰਟੀ ਨੇ ਰਾਜਪੁਰਾ ਦੇ ਵਿੱਚ ਕਿਸਾਨ ਮਜ਼ਦੂਰ ਫਤਿਹ ਰੈਲੀ ਨੂੰ ਆਰਗੇਨਾਈਜ਼ ਕੀਤਾ ਹੈ ਤੇ ਇਹ ਰੈਲੀ ਭਾਰਤੀ ਜਨਤਾ ਪਾਰਟੀ ਦੀ ਤੇ ਕਿਸਾਨਾਂ ਦੀ ਤੇ ਮਜ਼ਦੂਰਾਂ ਦੀ ਇੱਕ ਬਹੁਤ ਵੱਡੀ ਜਿੱਤ ਦਾ ਚਿੰਨ੍ਹ ਹੈ, ਜਿਹੜਾ ਕਿ ਸਰਕਾਰ ਦੇ ਕਾਨੂੰਨ ਆਏ ਸੀਗੇ ਵੀ ਆਪਣੀ ਜ਼ਮੀਨ ਦੇ ਜਾਓ ਤੇ ਵਿਹਲੇ ਹੋ ਕੇ ਆਪਣੇ ਘਰਾਂ 'ਚ ਬਹਿ ਜਾਓ। ਉਹ ਕਾਨੂੰਨ ਦਾ ਵਿਰੋਧ ਕਰਦੇ ਹੋਏ ਇਹ ਕਾਨੂੰਨ ਕੈਂਸਲ ਹੋਇਆ, ਉਹਦੀ ਨੋਟੀਫਿਕੇਸ਼ਨ ਵਾਪਸ ਹੋਈ ਤੇ ਲੋਕਾਂ ਨੂੰ ਪਤਾ ਚੱਲਿਆ ਵੀ ਇਹ ਸਰਕਾਰ ਕਿਵੇਂ ਕਿਸਾਨ ਤੇ ਮਜ਼ਦੂਰਾਂ ਦੀਆਂ ਜ਼ਮੀਨਾਂ ਦੇ ਪਿੱਛੇ ਪਈ ਹੋਈ ਸੀਗੀ। ਜਿਹੜਾ ਮੁੱਖ ਮੰਤਰੀ, ਜਿਹੜੇ ਮੰਤਰੀ ਆਪ ਜਾ ਜਾ ਪਿੰਡਾਂ ਦੇ ਵਿੱਚ ਕਹਿੰਦੇ ਸੀ ਵੀ ਤੁਹਾਡੀ ਹਜ਼ਾਰਾਂ ਵਾਲੀ ਜ਼ਮੀਨ ਕਰੋੜਾਂ 'ਚ ਹੋ ਜਾਊਗੀ, ਜਦੋਂ ਨੋਟੀਫਿਕੇਸ਼ਨ ਵਾਪਸ ਲਿੱਤੀ ਗਈ ਤਾਂ ਕਿਸੇ ਇੱਕ ਦਾ ਵੀ ਬਿਆਨ ਜਾਂ ਚਿਹਰਾ ਨਹੀਂ ਦਿਖਿਆ। ਜਦੋਂ ਦਿੱਲੀ ਦੇ ਪਿੱਛੇ ਪੰਜਾਬ ਤੁਰਨ ਲੱਗ ਜੇ ਤੇ ਦਿੱਲੀ ਦੇ ਬੰਦਿਆਂ ਦੇ ਪਿੱਛੇ, ਉਹ ਵੀ ਹਾਰੇ ਹੋਏ ਐਮਐਲਏਆਂ ਦੇ ਪਿੱਛੇ, ਜੇਲ੍ਹ ਗਏ ਹੋਏ ਐਮਐਲਏਆਂ ਦੇ ਪਿੱਛੇ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦੇ ਮੰਤਰੀ ਤੁਰਨ ਲੱਗ ਜਾਣ, ਤਾਂ ਉਹ ਪੰਜਾਬ ਲਈ ਸਥਿਤੀ ਜਿਹੜੀ ਹੈ ਬਹੁਤ ਖਰਾਬ ਹੈ। ਉਸ ਨੂੰ ਭਾਜਪਾ ਤੇ ਸਾਰੀ ਲੀਡਰਸ਼ਿਪ, ਸਾਡੀ ਸੀਨੀਅਰ ਲੀਡਰਸ਼ਿਪ ਨੇ ਵਿਰੋਧ ਕੀਤਾ ਤੇ ਅੱਜ ਵੀ ਅਸੀਂ ਇਹ ਵਿਰੋਧ ਦੇ ਵਿੱਚ ਇਹ ਰੈਲੀ ਕਰ ਰਹੇ ਹਾਂ, ਜਿਹਦੇ ਵਿੱਚ ਮੈਂ ਆਪਣੇ ਸਾਰੇ ਨੌਜਵਾਨ ਭਰਾਵਾਂ ਨਾਲ, ਦੋਸਤਾਂ ਨਾਲ ਸ਼ਮੂਲੀਅਤ ਕਰ ਰਹੇ ਹਾਂ ਤੇ ਭਾਰਤੀ ਜਨਤਾ ਪਾਰਟੀ ਦੀ ਇਸ ਬਹੁਤ ਵੱਡੀ ਜਿੱਤ ਦੇ ਵਿੱਚ ਅਸੀਂ ਸ਼ਰੀਕ ਹੋਏ ਹਾਂ।
ਬੀਜੇਪੀ ਪਾਰਟੀ ਜਿੰਦਾਬਾਦ, ਬੀਜੇਪੀ ਪਾਰਟੀ ਜਿੰਦਾਬਾਦ, Karun Kaura ਜਿੰਦਾਬਾਦ, Karun Kaura ਜਿੰਦਾਬਾਦ, ਬੀਜੇਪੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਬੀਜੇਪੀ ਪਾਰਟੀ ਬੀਜੇਪੀ ਪਾਰਟੀ